ਬਸ ਮੈਨੂੰ ਇੰਨਾ ਕਰੋ, ਮੇਰੀ ਮੇਰੀ ਗਰੀਬਣੀ ਦੀ, ਮੇਰੇ ਬੱਚੀਆਂ ਮੇਰੀਆਂ ਠੋਕਰਾਂ ਖਾਂਦੀਆਂ ਫਿਰਦੀਆਂ ਸੜਕਾਂ ਤੇ ਜੀ। ਮੇਰਾ ਕੁਛ ਨਹੀਂ ਮੇਰੇ ਕੋਲ ਰਹਿ ਗਿਆ ਜੀ। ਕੁੱਟ ਕੁਟਈਆ ਬਹੁਤ ਜ਼ਿਆਦਾ ਹੋਇਆ ਸੀ ਮੇਰੇ ਪਿਤਾ ਜੀ ਦਾ ਜੀ, ਤੇ ਨਾਲ ਸੁਖਦੀਪ ਸਿੰਘ ਬਾਦਲ ਦਾ, ਪ੍ਰਕਾਸ਼ ਸਿੰਘ ਬਾਦਲ ਸੀ ਜੀ ਨਾਲ, ਸਾਰੇ ਇੱਕੇ ਥਾਂ ਰਹੇ ਆ ਜੀ, ਜੇਲ੍ਹਾਂ ਕੱਟੀਆਂ ਇਹਨਾਂ ਨੇ ਜੀ। ਮੈਂ ਦਹੀਂ ਸਾਲ ਲਈ ਫਿਰ ਵਾਪਸ ਪਿੰਡ ਵਿੱਚ ਆਪਣੀਆਂ ਬੱਚੀਆਂ ਪੜ੍ਹਾਉਣ ਵਾਸਤੇ ਗਈ ਹਾਂ ਤੇ ਮੈਨੂੰ ਜੀ ਜਲੀਲ ਕਰਕੇ ਫਿਰ ਪਿੰਡੋਂ ਬਾਹਰ ਕੱਢਿਆ ਗਿਆ ਜੀ। ਨਾ ਮੇਰੇ ਸਿਰ ਤੇ ਛੱਤ ਹੈ, ਨਾ ਘਰ ਰੋਟੀ ਖਾਣ ਨੂੰ, ਨਾ ਮੇਰੇ ਕੁਛ ਨਹੀਂ ਰਹਿ ਗਿਆ ਜੀ। ਮੇਰੀ ਇੱਕੋ ਬੇਨਤੀ ਵੀ ਮੇਰੀਆਂ ਪੋਤਰੀਆਂ ਮੇਰੇ ਨਾਲ ਦਰ ਦਰ ਧੱਕੇ ਖਾਂਦੀਆਂ ਫਿਰਦੀਆਂ, ਬੱਚਾ ਮੇਰਾ ਬੇਕਾਰ ਹੋ ਕੇ ਘਰ ਬੈਠਾ, ਸਾਰਾ ਲਾਈਟ ਨਾਲ ਸਾੜਿਆ ਪਿਆ ਸ਼ਰੀਕਾਂ ਨੇ ਜੀ। ਮੇਰੇ ਬੇਟੇ ਨੂੰ ਟਰਾਂਸਫਾਰਮਰ ਤੇ ਚੜਾ ਕੇ ਮਗਰੋਂ ਲਾਈਟ ਲਵਾ ਦਿੱਤੀ ਜੀ।
ਸਤਿ ਸ਼੍ਰੀ ਅਕਾਲ ਜੀ, baaz TV ਵੇਖ ਲਿਓ ਤੁਸੀਂ, ਮੈਂ ਹਾਂ ਵਿਸ਼ਾਲ। ਜਦੋਂ ਭਾਰਤ ਦੇਸ਼ ਦੇ ਉੱਤੇ ਅੰਗਰੇਜ਼ਾਂ ਨੇ ਰਾਜ ਕੀਤਾ ਤਾਂ ਉਸ ਸਮੇਂ ਇੱਕ ਲਹਿਰ ਚੱਲੀ ਸੀ, ਅੰਗਰੇਜ਼ੋ ਭਾਰਤ ਛੱਡੋ। ਉਸ ਲਹਿਰ ਦੇ ਵਿੱਚ ਕਈ punjabi ਨੌਜਵਾਨਾਂ ਨੇ ਆਪਣਾ ਪਰਿਵਾਰਾਂ ਦੀ ਪਰਵਾਹ ਨਾ ਕਰਦੇ ਹੋਏ ਹਿੱਸਾ ਲਿਆ ਤੇ ਵੱਖ-ਵੱਖ ਥਾਵਾਂ ਦੇ ਉੱਤੇ ਜੇਲ੍ਹਾਂ ਕੱਟੀਆਂ, ਪਰ ਸਾਡੀਆਂ ਸਮੇਂ ਦੀਆਂ ਸਰਕਾਰਾਂ ਨੇ ਮੁੜ ਕਦੀ ਉਹਨਾਂ ਪਰਿਵਾਰਾਂ ਦੀ ਸਾਰ ਨਹੀਂ ਲਈ ਕਿ ਅੱਜ ਉਹ ਪਰਿਵਾਰ ਕਿਸ ਹਾਲਾਤ ਦੇ ਵਿੱਚ ਆਪਣੀ ਜ਼ਿੰਦਗੀ ਦੇ ਦਿਨ ਕੱਟ ਰਹੇ ਨੇ। ਕਈ ਪਰਿਵਾਰ ਤਾਂ ਅੱਜ ਇਹੋ ਜਿਹੇ ਬਣ ਚੁੱਕੇ ਨੇ ਕਿ ਉਹ ਸੜਕਾਂ ਦੇ ਉੱਤੇ ਮੰਗਣ ਵਾਸਤੇ ਮਜਬੂਰ ਹੋ ਚੁੱਕੇ ਨੇ ਜੀ। ਨਾ ਤਾਂ ਜ਼ਿਲ੍ਹਾ ਪ੍ਰਸ਼ਾਸਨ ਸੁਣਦਾ ਹੈ ਅਤੇ ਨਾ ਹੀ ਸਮੇਂ ਦੀਆਂ ਸਰਕਾਰਾਂ ਨੇ ਮੁੜ ਕਦੀ ਉਹਨਾਂ ਦੀ ਸਾਰ ਲਈ। ਅੱਜ ਗੱਲ ਕਰਨ ਲੱਗੇ ਹਾਂ ਸਰਹੱਦੀ ਪਿੰਡ ਵਲਟੋਹਾ ਤੋਂ ਸਰਦਾਰ ਮੇਜਾ ਸਿੰਘ ਦੀ, ਜਿਸ ਨੇ ਭਾਰਤ ਛੱਡੋ ਅੰਦੋਲਨ ਦੇ ਵਿੱਚ ਹਿੱਸਾ ਲਿਆ ਅਤੇ ਪਾਕਿਸਤਾਨ ਦੀਆਂ ਕਈ ਜੇਲ੍ਹਾਂ ਦੇ ਵਿੱਚ ਸਜ਼ਾ ਕੱਟੀਆਂ। ਸਜ਼ਾ ਕੱਟ ਮੁੜ ਵਾਪਸ ਜਦੋਂ ਭਾ ਪੰਜਾਬ ਪਰਤੇ ਤਾਂ ਸਮੇਂ ਦੀਆਂ ਸਰਕਾਰਾਂ ਨੇ ਮੁੜ ਕਦੀ ਉਹਨਾਂ ਦੀ ਸਾਰ ਨਹੀਂ ਲਈ। ਅੱਜ ਅੱਜ ਉਹਨਾਂ ਦੇ ਪਰਿਵਾਰ ਦੋ ਵਕਤ ਦੀ ਰੋਟੀ ਤੋਂ ਮੁਹਤਾਜ ਹੋ ਚੁੱਕੇ ਨੇ, ਰੋਟੀ ਮੰਗਣ ਵਾਸਤੇ ਮਜਬੂਰ ਹੋ ਚੁੱਕੇ ਨੇ, ਸਿਰ ਦੇ ਉੱਤੇ ਛੱਤ ਨਹੀਂ ਰਹੀ। ਗੱਲਬਾਤ ਕਰਦੇ ਉਸ ਭੈਣ ਨਾਲ। ਭੈਣ ਜੀ, ਕੀ ਨਾਂ ਹੈ ਤੁਹਾਡਾ ਤੇ ਜਿਨ੍ਹਾਂ ਨੇ ਸਜ਼ਾ ਕੱਟੀ ਸੀ ਉਹ ਕੀ ਲੱਗਦੇ ਸੀ ਤੁਹਾਡੇ?
ਜੀ ਮੇਰਾ ਨਾਂ ਰਣਜੀਤ ਕੌਰ, ਚੌਂਹਠ ਸਾਲ ਦੀ ਮੇਰੀ ਉਮਰ ਹੈ। ਸਰਦਾਰ ਮੇਜਾ ਸਿੰਘ ਮੇਰੇ ਪਿਤਾ ਜੀ। ਸਾਨੂੰ ਜਦੋਂ ਉਹ ਗਏ ਸੀ ਉਦੋਂ ਜੀ ਮੇਰੇ ਪਿਤਾ ਜੀ ਦਾ ਮੈਰਿਜ ਨਹੀਂ ਹੋਈ ਸੀ। ਜਦੋਂ ਬਾਅਦ ਆਏ ਆ, ਉਦੋਂ ਬਾਦਲ ਸਿੰਘ ਨੇ, ਮੇਰੇ ਪਿਤਾ ਜੀ ਨੇ ਆ ਪੂਰਿਆਂ ਦਾ ਵਾ ਇੱਕ ਇੱਕ ਸੋਹਣ ਸਿੰਘ, ਉਹਦੀ ਔਲਾਦ ਹੈ ਨਹੀਂ ਜੀ, ਉਹਨੇ ਵਿਆਹ ਨਹੀਂ ਕਰਾਇਆ ਜੀ। ਤੇ ਇੱਕ ਇੱਥੋਂ ਦਾ ਜੀ ਆਪਣੇ ਦਾ ਫਿਰੋਜ਼ਪੁਰ ਦਾ ਜੀ। ਇਹਨਾਂ ਸਾਰਿਆਂ ਨੇ ਜੀ ਸਹੁੰਆਂ ਖਾ ਲਈਆਂ। ਮੇਰੇ ਪਿਤਾ ਜੀ ਨੇ ਬੈਠੇ ਬੈਠੇ ਪੜ੍ਹਦੇ ਸੀ, ਇਹਨਾਂ ਨੇ ਸਹੁੰਆਂ ਖਾ ਲਈਆਂ, ਕਹਿੰਦੇ ਆਪਾਂ ਚਲੋ ਆਜ਼ਾਦੀ ਆਜ਼ਾਦੀ ਕਢਾਤੀਆਂ ਸੀ, ਚੱਲ ਗਏ, ਆਪਾਂ ਇੱਥੇ ਕੀ ਕਰਦੇ ਹਾਂ, ਆਪਣਾ ਕੀ ਇੱਥੇ। ਮੇਰੇ ਪਿਤਾ ਜੀ ਨੇ ਸਹੁੰਆਂ ਖਾ ਕੇ ਚਲੇ ਗਏ ਜੀ। ਇੱਕ ਸਹੁੰਆਂ ਕਾਹਦੀਆਂ ਖਾਧੀਆਂ? ਗਊ ਦੇ ਹੱਥ ਰੱਖ ਕੇ ਸਹੁੰਆਂ ਖਾ ਲਈਆਂ ਜੀ, ਆਪਾਂ ਤਾਂ ਚਲੋ ਭਗਤ ਸਿੰਘ ਦੇ ਨਾਲ ਹੀ ਚੱਲ ਗਏ ਜੀ। ਮੇਰੇ ਪਿਤਾ ਜੀ ਪੰਜ ਸਾਲ ਪਾਕਿਸਤਾਨ 'ਚ ਕੱਟ ਕੇ ਆਏ, ਪੰਜ ਸਾਲ ਖਜੂਰ ਕੱਟ ਕੇ ਆਏ, ਤਿੰਨ ਸਾਲ ਲਾਹੌਰ ਵਿੱਚ ਕੱਟੇ। ਤੇ ਪਿਤਾ ਜੀ ਮੇਰੇ ਜੀ ਪੰਦਰਾਂ ਸਾਲ ਹੀ ਮੇਰੇ ਪਿਤਾ ਜੀ ਘਰ ਮੇਰੇ ਸਾਡੇ ਆਏ ਵਾਪਸ। ਅਸੀਂ ਜੀ ਬਹੁਤ ਜ਼ਿਆਦਾ ਦਰ ਦਰ ਠੋਕਰਾਂ ਖਾ ਲਈਆਂ ਜੀ, ਸਾਡੀ ਕਿਸੇ ਨਹੀਂ ਸੁਣੀ, ਕਿਸੇ ਨਹੀਂ ਸਾਡੀ ਸੁਣੀ ਜੀ। ਜੇ ਕੋਈ ਸਾਡੀ ਸੁਣਦਾ ਹੁੰਦਾ ਤੇ ਅੱਜ ਮੈਂ ਇਹਨਾਂ ਵੀਰਾਂ ਨੂੰ ਆਣ ਕੇ ਕਦੀ ਵਾਸਤੇ ਤੰਗੀ ਨਾ ਦਿੰਦੀ। ਮੇਰੇ ਸਿਰ ਤੇ ਛੱਤ ਹੈ ਨਹੀਂ, ਨਾ ਮੇਰੇ ਘਰ ਰੋਟੀ ਖਾਣ ਨੂੰ ਹੈਗੀ, ਨਾ ਮੇਰੇ ਘਰ 'ਚ ਕੱਖ ਨਹੀਂ ਹੈਗਾ। ਮੈਂ ਵਲਟੋਹੇ ਵਿੱਚ ਰਹਿਣ ਵਾਲੀ, ਮੈਂ ਭਿੱਖੀਵਿੰਡ ਕਿਰਾਏ ਦੇ ਵਿੱਚ ਆ ਗਈ ਹਾਂ, ਪਿੰਡੋਂ ਬਾਹਰ ਕੱਢ ਦਿੱਤਾ ਗਿਆ ਜੀ ਮੈਨੂੰ।
ਤੇ ਮਾਤਾ, ਜਿਹੜਾ ਆਹ ਸਨਮਾਨ ਪੱਤਰ ਹੈ, ਕਿਹਨਾਂ ਵੱਲੋਂ ਦਿੱਤਾ ਗਿਆ ਸੀ?
ਇਹ ਇੰਦਰਾ ਗਾਂਧੀ ਨੇ ਦਿੱਤਾ ਜੀ, ਮੇਰੇ ਪਿਤਾ ਜੀ ਨੂੰ ਦਿੱਤਾ ਸੀ ਜੀ।
ਉਸ ਉਸ ਸਮੇਂ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸਨ।
ਹਾਂਜੀ ਜੀ, ਇੰਦਰਾ ਗਾਂਧੀ ਉਸ ਟਾਈਮ ਤੇ ਸੀ ਜੀ। ਜਵਾਹਰ ਲਾਲ ਨਹਿਰੂ ਜੀ, ਸਾਰੇ ਇਹ ਇੱਕੇ ਥਾਂ ਮੇਰੇ ਡੈਡ ਪਿਤਾ ਜੀ ਹੋਣੀ ਸੀ, ਇੱਕੇ ਥਾਂ ਇਹਨਾਂ ਜੇਲ੍ਹ ਕੱਟੀ ਜੀ ਸਾਰੇ ਮੰਤਰੀਆਂ ਨੇ ਜੀ।
ਅੱਜ ਕੀ ਮੁਸ਼ਕਲ ਆਉਂਦੀ ਹੁਣ?
ਅੱਜ ਜੀ ਮੈਨੂੰ ਇੰਨੀ ਮੁਸ਼ਕਲ ਆਈ, ਮੇਰੇ ਸਿਰ ਤੇ ਛੱਤ ਹੈ ਨਹੀਂ। ਜਾ ਕੇ ਵੇਖੋ ਜੀ, ਮੇਰਾ ਸਾਰਾ ਸਮਾਨ ਭਿੱਜ ਗਿਆ ਜੀ। ਮੈਂ ਕਿਰਾਏ ਤੇ ਬੈਠੀ ਹਾਂ, ਮੇਰਾ ਸਾਰਾ ਸਮਾਨ ਭਿੱਜ ਗਿਆ ਜੀ ਬਾਹਰ। ਨਾ ਮੇਰੇ ਸਿਰ ਤੇ ਛੱਤ ਹੈ, ਨਾ ਘਰ ਰੋਟੀ ਖਾਣ ਨੂੰ, ਨਾ ਮੇਰੇ ਕੁਛ ਨਹੀਂ ਰਹਿ ਗਿਆ ਜੀ। ਮੇਰੀ ਇੱਕੋ ਬੇਨਤੀ ਵੀ ਮੇਰੀਆਂ ਪੋਤਰੀਆਂ ਮੇਰੇ ਨਾਲ ਦਰ ਦਰ ਧੱਕੇ ਖਾਂਦੀਆਂ ਫਿਰਦੀਆਂ, ਬੱਚਾ ਮੇਰਾ ਬੇਕਾਰ ਹੋ ਕੇ ਘਰ ਬੈਠਾ, ਸਾਰਾ ਲਾਈਟ ਨਾਲ ਸਾੜਿਆ ਪਿਆ ਸ਼ਰੀਕਾਂ ਨੇ ਜੀ। ਮੇਰੇ ਬੇਟੇ ਨੂੰ ਟਰਾਂਸਫਾਰਮਰ ਤੇ ਚੜਾ ਕੇ ਮਗਰੋਂ ਲਾਈਟ ਲਵਾ ਦਿੱਤੀ ਜੀ। ਜਿਹੜਾ ਘਰ ਬੂਹਾ ਹੈਗਾ ਸ਼ਰੀਕਾਂ ਨੇ ਸਾਰਾ ਲਮਕਾਤਾ ਜੀ, ਗੂਠੇ ਲਵਾ ਤੇ ਤੇ ਘਰ ਬੂਹਾ ਨਾ ਸੰਭਾਲ ਲਿਆ ਉਹਨਾਂ ਬੱਤੀ ਵਾਲਿਆਂ ਲਾਉਣ ਵਾਲਿਆਂ ਨੇ ਘਰ ਬੂਹਾ ਸੰਭਾਲ ਲਿਆ ਜੀ ਮੇਰਾ ਸਾਰਾ ਕੁਛ ਹੀ ਜੀ।
ਮਤਲਬ ਆਪਾਂ ਕਹਿ ਲਈਏ ਵੀ ਬੱਚੇ ਦੇ ਇਲਾਜ ਵਾਸਤੇ ਉਹਨਾਂ ਜੋ ਪੈਸੇ ਦਿੱਤੇ, ਉਹਨਾਂ ਦੇ ਬਦੌਲਤ ਉਹਨਾਂ ਨੇ ਘਰ ਰੱਖ ਲਿਆ ਤੁਹਾਡਾ।
ਘਰ ਬੂਹਾ ਸਾਰਾ ਸਾਡਾ ਵੇਚ ਗਏ ਜੀ। ਉਹਨਾਂ ਨੇ ਕਿਹਾ ਇੰਨੇ ਪੈਸੇ ਲੱਗ ਗਏ ਆ ਜੀ।
ਅੱਜ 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 ਕਿਰਾਏ ਤੇ ਧੱਕੇ ਖਾ ਰਹੇ ਹੋ?
ਅੱਜ ਜੀ ਮੈਂ ਕਿਰਾਏ ਤੇ ਧੱਕੇ ਖਾਂਦੀ ਫਿਰਦੀ ਹਾਂ ਜੀ, ਇੱਥੇ ਭਿੱਖੀਵਿੰਡ ਦੇ ਵਿੱਚ ਆ ਜੀ। ਮੇਰੀ ਨੂੰਹ ਕਹਿੰਦੀ ਮੈਂ ਆ ਜਾਊਂਗੀ ਤੇ ਤੁਸੀਂ ਕਰੋ ਜੀ।
ਤੇ ਮਾਤਾ, ਨੂੰਹ ਦੀ ਗੱਲ ਕਰਦੇ, ਨੂੰਹ ਛੱਡ ਕੇ ਚਲ ਗਈ?
ਹਾਂਜੀ, ਆਂਦੀ ਆ ਜੀ ਮੈਂ ਨਹੀਂ ਗਾ ਆਉਣਾ, ਤੁਸੀਂ ਤੁਹਾਡਾ ਘਰ ਬੂਹਾ ਨਹੀਂ ਗਾ ਰਹਿ ਗਿਆ, ਮੈਂ ਨਹੀਂ ਗਾ ਆਉਣਾ ਜੀ। ਤੇ ਸਾਨੂੰ ਮੈਨੂੰ ਸਾਨੂੰ ਜੀ ਛੱਡ ਕੇ ਤੇ ਉਹ ਚਲੇ ਗਈ ਜੀ।
ਤੇ ਮਾਤਾ, ਪਾਕਿਸਤਾਨ ਦੇ ਵਿੱਚ ਸਰਦਾਰ ਮੇਜਰ ਸਿੰਘ ਨੇ ਕਿਹੜੀ ਕਿਹੜੀਆਂ ਜੇਲ੍ਹਾਂ ਸਨ, ਕਿੰਨਾ ਕਿੰਨਾ ਸਮਾਂ ਉੱਥੇ ਗੁਜ਼ਾਰਿਆ ਆਪਣੀ ਜ਼ਿੰਦਗੀ ਦਾ?
ਜੀ ਪਾਕਿਸਤਾਨ ਦੇ ਵਿੱਚ ਲਾਹੌਰ ਦੇ ਵਿੱਚ ਪੰਜ ਸਾਲ ਕੱਟੇ ਜੀ। ਜੀ ਪਾਕਿਸਤਾਨ ਦੇ ਵਿੱਚ ਮੇਰੇ ਪਿਤਾ ਜੀ ਨੂੰ ਇੱਕ ਘੜਾ ਪਾਣੀ ਦਾ, ਇੱਕ ਗੰਢਾ, ਇੱਕ ਮੁੱਠ ਲੂਣ ਦੀ ਮਿਲਦੀ ਹੁੰਦੀ ਸੀ ਜੀ। ਤੇ ਵਾਣ ਦੇ ਮੰਜੇ ਜਿਹੜੇ ਉਣਨੇ, ਵਾਣ ਵੱਟਣਾ ਮੇਰੇ ਪਿਤਾ ਜੀ ਨੇ ਰੋੜਿਆਂ ਦੇ ਨਾਲ ਵਾਣ ਵੱਟਦੇ, ਹੁਣ ਤੇ ਲੋਕੀ ਚਰਖੇ ਮਸ਼ੀਨਾਂ ਨਾਲ ਵੱਟਦੇ ਜੀ। ਮੇਰਾ ਪਿਤਾ ਜੀ ਰੋੜਿਆਂ ਦੇ ਨਾਲ ਵਾਣ ਵੱਟਦਾ ਰਿਹਾ ਜੀ ਸਣ ਦਾ।
ਜੇ ਖੇਤ ਜਾਂ ਬਾਹਰ ਪਾਕਿਸਤਾਨ ਲੈ ਜਾਣਾ ਅੰਗਰੇਜ਼ਾਂ ਨੇ, ਜਾਂ ਬਾਹਰ ਜਾੜ ਜੜਾ ਕੇ ਤੇ ਫਿਰ ਮੇਰੇ ਪਿਤਾ ਜੀ ਨੂੰ ਲਿਆ ਕੇ ਇਹਨਾਂ ਨੇ ਪੰਜਾਂ ਜਾਣੇ ਨੂੰ ਅੰਦਰ ਵਾੜ ਦੇਣਾ ਜੀ। ਕੁੱਟ ਕੁਟਈਆ ਬਹੁਤ ਜ਼ਿਆਦਾ ਹੋਇਆ ਸੀ ਮੇਰੇ ਪਿਤਾ ਜੀ ਦਾ ਜੀ, ਤੇ ਨਾਲ ਸੁਖਦੀਪ ਸਿੰਘ ਬਾਦਲ ਦਾ, ਪ੍ਰਕਾਸ਼ ਸਿੰਘ ਬਾਦਲ ਸੀ ਜੀ ਨਾਲ, ਸਾਰੇ ਇੱਕੇ ਥਾਂ ਰਹੇ ਆ ਜੀ, ਜੇਲ੍ਹਾਂ ਕੱਟੀਆਂ ਇਹਨਾਂ ਨੇ ਜੀ।
ਅ, ਸਾਲ ਅ, ਦੋ ਹਜ਼ਾਰ ਦੋ ਦੋ ਹਜ਼ਾਰ ਦੇ ਵਿੱਚ ਤੁਹਾਡੇ ਪਿਤਾ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਫਿਰ ਕਦੀ ਕਿਸ ਤਰ੍ਹਾਂ ਦਿਨ ਲੰਘੇ?
ਜੀ ਕੋਈ ਨਹੀਂ ਲੰਘੇ, ਬਹੁਤ ਜ਼ਿਆਦਾ ਔਖੇ ਲੰਘੇ ਜੀ ਮੇਰੇ। ਮੈਂ ਦਰ ਦਰ ਠੋਕਰਾਂ ਖਾਂਦੀ, ਮੰਗਦੀ ਖਾਂਦੀ ਫਿਰਦੀ ਹਾਂ ਜੀ। ਮੈਂ ਜਿਉਂ ਆਪਦੀ ਐਡੀ ਸੁਰਤ, ਮੈਂ ਮੈਰਿਜ ਕਰਾ ਲਈ, ਸਭ ਕੁਛ ਹੋ ਗਿਆ ਜੀ, ਮੈਂ ਸੁੱਖ ਨਹੀਂ ਵੇਖਿਆ ਜੀ। ਮੇਰਾ ਬੰਦਾ ਹੋਮਗਾਰਡ ਦੇ ਵਿੱਚ ਲੱਗਾ ਸੀ ਜੀ। ਆਤਵਾਦ ਦੇ ਵਿੱਚ ਮੇਰੇ ਪਿਤਾ ਮੇਰੇ ਬੰਦੇ ਨੂੰ ਕੁੱਟ ਮਾਰ ਕੇ ਬਾਹਰ ਕੱਢਿਆ ਗਿਆ ਜੀ, ਤੇ ਅਖੀਰ ਦੀ ਬਾਕੀ ਘਰ ਆਣ ਕੇ ਜੀ ਉਹਨੂੰ ਹੌਕਾ ਖਿੱਚ ਲਿਆ, ਘਰ ਆਣ ਕੇ ਮਰ ਗਿਆ ਜੀ। ਅੱਤਵਾਦੀਆਂ ਨੇ ਦਬਕਾ ਮਾਰਿਆ, ਘਰ ਆਣ ਕੇ ਖੁਦ ਮੰਜੇ ਤੇ ਪੈਰ ਰੱਖ ਕੇ ਮੇਰੇ ਬੰਦੇ ਨੂੰ ਮਾਰ ਘੱਤਿਆ ਜੀ। ਮੇਰੇ ਬ- ਕੱਖ ਨਹੀਂ ਮਿਲਿਆ ਜੀ। ਸਾਨੂੰ ਡਰਾ ਕੇ ਪਿੰਡੋਂ ਕੱਢਿਆ। ਜਿਹੜੇ ਅੱਤਵਾਦੀ ਉਹਨਾਂ ਸਾਡੇ ਪਿੰਡ ਦੇ ਬੰਦਿਆਂ ਦੇ ਹੀ ਅੱਤਵਾਦੀ ਜੀ, ਬ- ਉਹਨਾਂ ਦੇ ਉਹਨਾਂ ਸਾਨੂੰ ਡਰਾ ਕੇ ਪਿੰਡੋਂ ਬਾਹਰ ਕੱਢਿਆ ਗਿਆ ਜੀ। ਅਸੀਂ ਦਸ ਸਾਲ ਹੀ, ਮੈਂ ਦਹੀਂ ਸਾਲ ਹੀ ਫਿਰ ਵਾਪਸ ਪਿੰਡ ਵਿੱਚ ਆਪਣੀਆਂ ਬੱਚੀਆਂ ਪੜ੍ਹਾਉਣ ਵਾਸਤੇ ਗਈ ਹਾਂ, ਤੇ ਮੈਨੂੰ ਜੀ ਜਲੀਲ ਕਰਕੇ ਫਿਰ ਪਿੰਡੋਂ ਬਾਹਰ ਕੱਢਿਆ ਗਿਆ ਜੀ।
ਪ੍ਰਸ਼ਾਸਨ ਵੱਲੋਂ ਕਦੀ ਮਾਨ ਸਨਮਾਨ ਮਿਲਿਆ?
ਨਹੀਂ ਜੀ, ਮੈਨੂੰ ਕਿਤੇ ਵੀ ਨਹੀਂ ਮਿਲਿਆ ਜੀ। ਮੈਨੂੰ ਹੁਣ ਪਹਿਲੀ ਵਾਰ ਭਿੱਖੀਵਿੰਡ ਵਿੱਚੋਂ ਮਿਲਿਆ ਜੀ। ਮੈਨੂੰ ਇਹ ਮੈਨੂੰ ਮਿਲਿਆ ਜੀ ਦੋ ਹਜ਼ਾਰ ਨੌ ਦੇ ਵਿੱਚ ਮਿਲਿਆ ਸੀ ਜੀ। ਮੈਨੂੰ ਮੁੜ ਕੇ ਉਦੋਂ ਦਾ ਕੁਛ ਨਹੀਂ ਮਿਲਿਆ, ਮੈਨੂੰ ਹੁਣ ਮਿਲਿਆ ਜੀ ਆਣ ਕੇ ਭਿੱਖੀਵਿੰਡ ਦੇ ਵਿੱਚ। ਹੁਣ ਮੇਰੀ ਭਿੱਖੀਵਿੰਡ ਵਾਲਿਆਂ ਮੇਰੇ ਵੀਰਾਂ ਨੇ ਮੇਰੀ ਬਾਂਹ ਫੜੀ ਹੈ ਜੀ। ਹੁਣ ਬਸ ਵੇਖੋ ਜਾ ਕੇ ਜੀ, ਮੇਰੇ ਘਰ ਵਿੱਚ ਕੱਖ ਨਹੀਂ ਹੈਗਾ, ਨਾ ਛੱਤ, ਨਾ ਮੇਰੇ ਘਰ ਰੋਟੀ ਖਾਣ ਨੂੰ ਕੱਖ ਨਹੀਂ ਹੈਗਾ ਜੀ। ਮੈਂ ਘਰ ਵਿੱਚੋਂ ਸਾਰਾ ਕੁਛ ਵੇਚ ਕੇ ਆਪਦਾ ਰੈਂਟ ਦਿੱਤਾ ਜੀ।
ਕੀ ਮੰਗ ਕਰਦੇ?
ਮੈਂ ਮੰਗ ਇਹੋ ਕਰਦੀ ਹਾਂ ਜੀ, ਮੈਨੂੰ ਬਸ ਮੇਰੇ ਸਿਰ ਤੇ ਛੱਤ ਚਾਹੀਦੀ ਆ, ਮੇਰੇ ਬੱਚਿਆਂ ਨੂੰ ਨੌਕਰੀ ਚਾਹੀਦੀ ਹੈ, ਵੀ ਮੇਰਾ ਬੇਟਾ ਨੌਕਰੀ ਕਿਸੇ ਤੇ ਲੱਗ ਜੇ ਤੇ ਮੈਂ ਸੁੱਖ ਦੀ ਰੋਟੀ ਖਾਣ ਲੱਗ ਪਾਂ। ਮੈਂ ਕਿਸੇ ਤੋਂ ਕੁਛ ਨਹੀਂ ਮੰਗਦੀ ਹੋਰ ਜੀ। ਬਸ ਮੈਨੂੰ ਇੰਨਾ ਕਰੋ, ਮੇਰੀ ਮੇਰੀ ਗਰੀਬਣੀ ਤੇ ਮੇਰੇ ਬੱਚੀਆਂ ਮੇਰੀਆਂ ਠੋਕਰਾਂ ਖਾਂਦੀਆਂ ਫਿਰਦੀਆਂ ਸੜਕਾਂ ਤੇ ਜੀ। ਮੇਰਾ ਕੁਛ ਨਹੀਂ ਮੇਰੇ ਕੋਲ ਰਹਿ ਗਿਆ ਜੀ। ਪੁੱਤ ਮੇਰਾ ਬੱਤੀ ਲੱਗੀ ਹੋਈ ਹੈ ਜੀ, ਪਿੰਡ ਵਾਲਿਆਂ ਨੇ ਜੀ ਪਿੰਡੋਂ ਬਾਹਰ ਕਰ ਦਿੱਤਾ ਸਾਨੂੰ ਜੀ। ਅਸੀਂ ਰਾਤ ਸਮਾਨ ਲੱਦਾ ਜੀ, ਪੁਲਿਸ ਵਾਲਿਆਂ ਨੂੰ ਫੜਾ ਕੇ ਸਾਨੂੰ ਬਾਹਰ ਕਰ ਦਿੱਤਾ ਜੀ।
ਜੀ, ਇਹ ਉਹ ਸ- ਸਨਮਾਨ ਹੈ ਜਿਹੜਾ ਦੇਸ਼ ਦੀ ਉਸ ਸਮੇਂ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦੇ ਵੱਲੋਂ ਸਰਦਾਰ ਮੇਜਰ ਸਿੰਘ ਨੂੰ ਦਿੱਤਾ ਗਿਆ ਸੀ। ਅਤੇ ਇੱਕ ਤੁਹਾਨੂੰ ਸ਼ਨਾਖਤੀ ਕਾਰਡ ਦੀ ਤਸਵੀਰ ਸਾਂਝੀ ਕਰਾਂਗੇ। ਅੱਠ ਇੱਕ ਉੱਨੀ ਸੌ ਛਿਹੱਤਰ ਨੂੰ ਮਾਨਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਵੱਲੋਂ ਇੱਕ ਪਹਿਚਾਣ ਪੱਤਰ, ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਜਾਰੀ ਸਰਦਾਰ ਮੇਜਰ ਸਿੰਘ ਨੂੰ ਕੀਤਾ ਗਿਆ ਸੀ ਕਿ ਇਹ ਸੁਤੰਤਰ ਇਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ ਹੈ। ਪਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜੇਕਰ ਸ਼ਨਾਖਤੀ ਕਾਰਡਾਂ ਦੇ ਨਾਲ ਢਿੱਡ ਭਰਦੇ ਹੁੰਦੇ ਤਾਂ ਸਾਰੇ ਲੋਕ ਸ਼ਨਾਖਤੀ ਕਾਰਡ ਬਣਾ ਕੇ ਬੈਠ ਜਾਂਦੇ। ਸ਼ਨਾਖਤੀ ਕਾਰਡ ਤੁਹਾਡੀ ਇੱਕ ਪਹਿਚਾਣ ਹੈ, ਪਰ ਇਹ ਢਿੱਡ ਨਹੀਂ ਭਰਦੇ। ਅੱਜ ਲੋੜ ਹੈ ਢਿੱਡ ਭਰਨ ਦੀ, ਅੱਜ ਲੋੜ ਹੈ ਇਸ ਪਰਿਵਾਰ ਨੂੰ ਮਦਦ ਦੀ।
ਵੇਖੋ ਜੀ, ਮੀਂਹ ਕਿੰਨਾ ਹੁਣ ਆ ਗਿਆ, ਉੱਤੋਂ ਹੀ ਸਾਰਾ ਸਮਾਨ ਮੇਰਾ ਬਾਹਰ ਪਿਆ। ਮੈਂ ਕਿੱਥੇ ਰੱਖ ਕੇ ਬਵਾਂ ਜੀ? ਮੈਂ ਕਿੱਥੇ ਕਿਹਦੇ ਘਰ ਸਮਾਨ ਰੱਖਾਂ ਜੀ? ਮੈਂ ਜਿਹਦੇ ਘਰ ਰੱਖਿਆ ਉਹ ਵੀ ਕਹਿੰਦਾ ਸਮਾਨ ਚੁੱਕ ਲਓ ਜੀ ਇੱਥੋਂ। ਹੁਣ ਵੇਖੋ ਜੀ, ਜਾ ਕੇ ਵੇਖ ਸਕਦੇ, ਮੇਰੇ ਨਾਲ ਜਾਓ, ਜਾ ਕੇ ਵੇਖੋ, ਸਾਰਾ ਸਮਾਨ ਮੇਰਾ ਬਾਹਰ ਭਿੱਜ ਗਿਆ ਜੀ।
ਜੋ ਕੁਛ ਬੱਚਿਆਂ ਦੇ ਕੱਪੜੇ ਕੀ ਦਾਜ ਸਾਰਾ ਕੁਛ ਮੇਰਾ ਬਾਹਰ ਭਿੱਜਣ ਡਿਆ, ਮੰਜੇ ਬਿਸਤਰੇ ਸਾਰੇ ਜੀ।
ਬਿਲਕੁਲ ਜੀ, ਅ, ਮਾਤਾ ਦੀ ਪਰੇਸ਼ਾਨੀ ਬੜੀ ਵੱਡੀ ਹੈ, ਪਰ ਇਸ ਹੱਲ ਸਰਕਾਰਾਂ ਹੀ ਕਰ ਸਕਦੀਆਂ ਨੇ ਜਾਂ ਜੋ ਧਾਰਮਿਕ ਸਭਾ ਸੁਸਾਇਟੀਆਂ ਹੁੰਦੀਆਂ ਨੇ, ਸਮਾਜਿਕ ਸਭਾ ਸੁਸਾਇਟੀਆਂ ਹੁੰਦੀਆਂ, ਉਹ ਇਸ ਮਾਮਲੇ ਦਾ ਹੱਲ ਕਰ ਸਕਦੀਆਂ ਨੇ, ਕਿਉਂਕਿ ਜਦੋਂ ਸਰਕਾਰਾਂ ਹੱਥ ਖੜੇ ਕਰ ਦੇਣ ਤਾਂ ਫਿਰ ਸਮਾਜ ਦੇ ਜੋ ਧਾਰਮਿਕ ਲੋਕ ਹੁੰਦੇ ਨੇ, ਜੋ ਸਮਾਜ ਸੇਵੀ ਲੋਕ ਹੁੰਦੇ, ਉਹਨਾਂ ਨੂੰ ਅੱਗੇ ਆਉਣਾ ਪੈਂਦਾ। ਤਾਂ ਅੱਜ ਲੋੜ ਹੈ ਇਸ ਭੈਣ ਨੂੰ ਉਹਨਾਂ ਸਮਾਜਿਕ ਵੀਰਾਂ ਦੀ, ਸਮਾਜ ਸੇਵੀ ਲੋਕਾਂ ਦੀ। ਸਰਕਾਰਾਂ ਨੇ ਪਤਾ ਨਹੀਂ ਕਦੋਂ ਸੁਣਨੀ ਹੈ, ਸਰਕਾਰ ਸੁਣੇ ਜਾਂ ਨਾ ਸੁਣੇ, ਪਰ ਅੱਜ ਉਹਨਾਂ ਲੋਕ ਲੋਕ ਸਮਾਜ ਸੇਵੀ ਲੋਕਾਂ ਦੀ, ਸਮਾਜ ਸੇਵੀ ਵੀਰਾਂ ਦੀ ਲੋੜ ਇਸ ਭੈਣ ਨੂੰ।
ਮੇਰੀ ਕਿਸੇ ਨੇ।
ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੰਗ ਜ਼ਰੂਰ ਕਰਾਂਗੇ ਪੰਜਾਬ ਸਰਕਾਰ ਕੋਲ ਕਿ ਇਸ ਭੈਣ ਦਾ ਬਣਦਾ ਮਾਣ ਤੇ ਸਤਿਕਾਰ ਇਸ ਨੂੰ ਦਿੱਤਾ ਜਾਵੇ। ਕੈਮਰਾਮੈਨ ਦੇ ਨਾਲ ਵਿਸ਼ਾਲ ਕਟਾਰੀਆ, baaz TV, Bhikhiwind, Tarn Taran.